ਕਪੂਰਥਲਾ ਦੇ ਨਿੱਜੀ ਹੋਟਲ ਵਿੱਚ ਪੰਜਾਬ ਗਲੋਬਲ ਮੀਡੀਆ ਵੱਲੋਂ ਇੱਕ ਉਦਘਾਟਨ ਪ੍ਰੋਗਰਾਮ ਰੱਖਿਆ ਗਿਆ ਤੇ ਇੱਕ ਸਮਾਚਾਰ ਪੱਤਰ ਪੰਜਾਬ ਗਲੋਬਲ ਟਾਈਮਜ਼ ਨੂੰ ਰਿਲੀਜ਼ ਕੀਤਾ ਗਿਆ। ਇਸ ਮੌਕੇ ਰੱਖੇ ਪ੍ਰੋਗਰਾਮ ਵਿੱਚ ਕਪੂਰਥਲਾ ਦੇ ਰਾਜਨੀਤਿਕ ਤੇ ਸਮਾਜਿਕ ਆਗੂਆਂ ਨੇ ਵੀ ਹਿੱਸਾ ਲਿਆ। ਹਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Kapurthala.
Paper news ਦਾ ਕੰਮ ਜਿਹੜਾ ਕੀਤਾ ਹੈ, ਇਹ ਹਾਰੀ ਸਾਰੀ ਦੇ ਵੱਸ ਦੀ ਗੱਲ ਨਹੀਂ ਹੈਗੀ। ਬਹੁਤ ਜ਼ਿਆਦਾ ਮਿਹਨਤ ਇਹਦੇ ਵਿੱਚ। ਸੋ ਮੇਰੇ ਵੱਲੋਂ ਬਹੁਤ ਬਹੁਤ ਬਲਦੀਪ ਨੂੰ, ਬਲ- ਬਲਦੀਪ ਦੇ ਪਰਿਵਾਰ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਅੰਕਲ ਜੀ, ਅਹ ਸ਼ਾਲੀਮਾਰ ਅੰਕਲ, ਮੇਰੇ ਪਾਪਾ ਵੀ ਆਏ ਹੋਏ ਆ ਤੇ ਅਹ, ਅਭਿਰਾਜ ਭਾਜੀ ਮੇਰੀ ਬੈਕਬੋਨ ਹੈ ਤੇ ਸੰਦੀਪ ਭਾਜੀ, ਬਿੱਟੂ ਭਾਜੀ ਤੇ ਸਾਰੇ ਮੇਰੇ ਪੱਤਰਕਾਰ ਵੱਡੇ ਭਰਾ ਜਿਨ੍ਹਾਂ ਨੇ ਮੇਰੀ
ਆਏ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਸਵਾਗਤ ਕਰਦਾ ਵਾਂ ਕਿ ਉਹਨਾਂ ਨੇ ਸਾਨੂੰ ਇੰਨੇ ਜੋਗਾ ਸਮਝਿਆ, ਆਪਣਾ ਕੀਮਤੀ ਜਿਹੜਾ ਸਮਾਂ ਸਾਨੂੰ ਦਿੱਤਾ ਵਾ। ਬਹੁਤ ਬਹੁਤ ਧੰਨਵਾਦ।
ਤੁਸੀਂ ਆ ਜਾਓ।
ਜਿੱਥੇ ਅੱਜ ਵੀ ਪਕੜਿਆ ਥਾਂ ਸਾਡੀ, ਵਿਆਹ ਮੇਲ ਜਿੱਥੇ ਪਰਮਾਤਮਾ ਦੇ, ਹੋ ਜੁਗਾਂ ਬਰਾਬਰ ਇੱਕ ਇੱਕ ਲਾਮ ਸਾਡੀ। ਮਾਂ ਤੋਂ ਝੰਡੀਆਂ ਭੈਣਾਂ ਦੇ ਸਾਕ ਸੱਚੇ, ਉਹ ਜਿੱਥੇ ਅੱਜ ਵੀ ਰਹਿੰਦੀ ਆ ਮਾਂ ਸਾਡੀ, ਉਹ ਜਿੱਥੇ ਅੱਜ ਵੀ ਰਹਿੰਦੀ ਆ ਮਾਂ ਸਾਡੀ। ਬਹੁਤ।
ਕਿ ਸਾਥੀ ਜਿਹੜਾ ਵਾ ਕਿ ਸਮਾਜ ਦੀ ਸੇਵਾ ਕਰਕੇ ਲੋਕਾਂ ਵਿੱਚ ਵਿਚਰਦੇ, ਕੋਈ ਨਵਾਂ ਤਾਂ ਹੈ ਨਹੀਂ ਕਿਸੇ ਵਾਸਤੇ। ਸਾਥੀ ਹਰ ਇੱਕ ਲੀਡਰ ਨੂੰ, ਹਰ ਸਾਥੀ ਨੂੰ ਜਾਣਦਾ ਵੀ ਮੈਂ ਹੀ ਜਦੋਂ ਬੀਜੇਪੀ ਨੇ ਮਦਦ ਕੀਤੀ, ਸਾਥੀ ਮੇਰੇ ਨਾਲ ਹੀ ਰਿਹਾ ਉਦੋਂ। ਕਾਫੀ ਮੈਂ ਸਮਝਦਾ ਸਮਾਜ 'ਚ ਸਾਥੀ ਨੇ ਉਦੋਂ ਮੀਟਿੰਗਾਂ ਕਰਾਈਆਂ। ਜਿਹੜਾ ਬੰਦਾ ਇਹਨੇ ਪਹਿਲਾ ਕਦਮ ਚੱਕਿਆ ਵੀ ਹੋਰ ਮੈਂ ਸਮਝਦਾ ਮਹੀਨੇ ਦੋ ਮਹੀਨੇ ਬਾਅਦ ਇਹ ਸਾਥੀ ਦਾ ਨਾਂ ਜਿਹੜਾ ਵਾ ਸਮਾਜ ਦੇ ਵਿੱਚ ਵਿਚਰੇ, ਸਾਥੀਆਂ ਵਿੱਚ ਆਵੇ, ਲੀਡਰਾਂ ਵਿੱਚ ਆਵੇ। ਇਹੀ ਸਾਰੇ ਮੈਂ ਸਮਝਦਾ ਦੁਆ ਕਰਦੇ ਹਾਂ। ਮੈਂ ਆਪਣੇ ਵੱਲੋਂ ਸਾਥੀ ਨੂੰ ਫੇਰ ਵਧਾਈ ਦਿੰਦਾ, ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਲੜੀ ਜਾ ਸਕਦੀ, ਉਹ ਕਲਮ ਨਾਲ ਲੜੀ ਜਾ ਸਕਦੀ ਹੈ। ਆਪ ਜੀ ਨੂੰ ਯਾਦ ਹੋਏਗਾ, ਅਗਰ ਇਤਿਹਾਸ ਲਿਖਿਆ ਗਿਆ ਤੇ ਕਲਮ ਦੇ ਨਾਲ ਮਹਰਸ਼ੀ ਵਾਲਮੀਕੀ ਮਹਾਰਾਜ ਜੀ ਨੇ ਰਮਾਇਣ ਲਿਖੀ। ਅਗਰ ਇਤਿਹਾਸ ਲਿਖਿਆ ਗਿਆ ਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਸੰਵਿਧਾਨ ਲਿਖਿਆ ਭਾਰਤ ਦਾ। ਔਰ ਤੁਸੀਂ ਵੀ ਪੱਤਰਕਾਰਾਂ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਸਮਾਜ ਦੀ।
ਮੇਰੇ ਮਿੱਤਰ ਹੈਗੇ ਆ, ਕਾਫੀ ਵਾਰ ਵੀ ਇਹਨਾਂ ਨਾਲ ਮੇਲ ਹੁੰਦਾ ਵੀ ਅੱਜ ਜਿਹੜੀ ਉਹਨਾਂ ਨੇ ਪ੍ਰੈਸ ਵੱਲੋਂ ਰਿਲੀਜ਼ ਕੀਤੀ ਆ ਵੀ ਮੈਂ ਸਮਝਦਾ ਕਿ ਮਾਲਕ ਇਹਨਾਂ ਨੂੰ ਚੜ੍ਹਦੀ ਕਲਾ 'ਚ ਲਿਆਵੇ। ਉਹ ਕਪੂਰਥਲੇ ਦੇ ਵਿੱਚ ਜੋ ਜੋ ਸਮੱਸਿਆ ਹੈਗੀਆਂ ਵੀ ਉਹ ਪੇਪਰ 'ਚ ਦੇਣ।
ਤੇ ਨੇਤਾ ਜਨ ਤੇ ਮੇਰੇ ਵੀਰ ਗੁਰਜੀਤ ਤੇ ਹੋਰ ਮੇਰੇ ਸਾਥੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਬੇਟੇ ਨੇ, ਗੁਰਦੀਪ ਮਹਿਰਾ ਨੇ ਇਹ ਅਖਬਾਰ ਚਾਲੂ ਕੀਤੀ ਹੈ, ਜਿਹੜੀ ਕਿ ਅਖਬਾਰ ਹੁੰਦੀ ਹੈ, ਇਹ ਕੌਮ ਦੀ ਆਵਾਜ਼ ਹੁੰਦੀ ਹੈ। ਇਹਦੇ ਨਾਲ ਹੀ ਸਾਰੀ ਗੱਲ ਜਿਹੜੀ ਹੈ ਪੰਜਾਬ ਲੈਵਲ 'ਤੇ, ਇੰਟਰਨੈਸ਼ਨਲ ਦੇ ਵਿੱਚ ਪਹੁੰਚਦੀ ਹੈ, ਕਿਉਂਕਿ ਜਦੋਂ ਅਖਬਾਰ ਦੇ ਵਿੱਚ ਖਬਰ ਲੱਗਦੀ ਹੈ ਤੇ ਗੱਲ ਸਰਕਾਰਾਂ ਤਾਈਂ ਪਹੁੰਚਦੀ ਹੈ।
ਜੀ। ਸਾਡੀ ਜਿੰਨੀ ਮੀਡੀਆ ਪ੍ਰੈਸ ਤੋਂ ਪਹੁੰਚੇ ਹੋਏ ਵੀਰ ਮੇਰੇ, ਸਾਰਿਆਂ ਨੂੰ ਇੱਥੇ ਪਹੁੰਚਣ ਤੇ ਨਿੱਘੀ ਜੀ ਆਖਦੇ। ਜੇ ਮੈਂ ਨਾਂ ਲੈਣ ਲੱਗ ਪਿਆ ਤੇ ਨਾਂ ਤੇ ਬਹੁਤ ਹੀ ਜ਼ਿਆਦਾ ਲੰਬੇ ਹੋ ਜਾਣੇ ਆ। ਤੇ ਸਾਰਿਆਂ ਦਾ ਧੰਨਵਾਦ ਜੀ ਬਹੁਤ ਬਹੁਤ। ਸਾਡੇ ਅਵੀ ਰਾਜਪੂਤ ਜੀ, ਸਾਡੇ ਬਿੱਟੂ ਭਾਜੀ, ਸਾਡੇ ਮੜੀਆ ਸਾਹਿਬ, ਸੌਰਵ ਮੜੀਆ ਸਾਹਿਬ, ਕਪੂਰਥਲਾ ਸ਼ਹਿਰ ਦੀ ਸ਼ਾਨ, ਤੇ ਸਾਰਿਆਂ ਨੂੰ ਇੱਥੇ ਪਹੁੰਚਣ ਤੇ ਨਿੱਘੀ ਜੀ ਆਖਦੇ ਆ ਜੀ। ਤੇ ਮੈਂ ਤੁਹਾਡਾ ਆਪਣਾ ਸੁੱਚਾ ਸ਼ੇਖੂਪੁਰੀਆ ਜੀ। ਤੇ।
ਪੰਜਾਬ ਮੀਡੀਆ ਸੈਂਟਰ ਦੀ ਲਾਂਚਿੰਗ ਤੇ ਕੀ ਕਹਿਣਾ?
ਸਭ ਤੋਂ ਪਹਿਲਾਂ ਸਰਦਾਰ ਬਲਦੀਪ ਸਿੰਘ ਮਹਿਰਾ ਸਾਹਿਬ ਨੂੰ ਤੇ ਉਹਨਾਂ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਕਿ ਜਿਨ੍ਹਾਂ ਨੇ ਸ਼ਾਇਦ ਕਪੂਰਥਲੇ ਦਾ ਇਹ ਪਹਿਲਾ ਅਖਬਾਰ ਹੋਊਗਾ, ਪੰਜਾਬ ਦੇ ਹੱਕ ਦੀ ਆਵਾਜ਼, ਪੰਜਾਬ ਗਲੋਬਲ ਟਾਈਮਸ। ਔਰ ਪੱਤਰਕਾਰੀ ਇੱਕ ਬਹੁਤ ਹੀ ਅਹਿਮ ਵਿਸ਼ਾ ਆ, ਜਿਹੜੀ ਨਿਰਪੱਖ ਪੱਤਰਕਾਰੀ ਕਰਨੀ ਆ ਉਹ ਬਹੁਤ ਸਮੇਂ ਦੀ ਜ਼ਰੂਰਤ ਬਣ ਗਈ ਹੈ, ਕਿਉਂਕਿ ਅੱਜ ਕੱਲ੍ਹ ਕਈ ਛੋਟੇ-ਮੋਟੇ ਜਿਨ੍ਹਾਂ ਨੂੰ ਕੋਈ ਤਜਰਬਾ ਨਹੀਂ ਹੁੰਦਾ ਜਾਂ ਜਿਹੜੇ ਆਪੇ ਬਣੇ ਪੱਤਰਕਾਰ ਆ, ਉਹ ਸਮਾਜ ਨੂੰ ਖਰਾਬ ਵੀ ਕਰਦੇ ਆ, ਪਰ ਜਿਹੜੇ ਸਾਫ਼ ਸੁਥਰੇ ਪੱਤਰਕਾਰ ਆ ਉਹ ਸਮਾਜ ਨੂੰ ਸੁਧਾਰ ਵੀ ਸਕਦੇ ਆ, ਲੋਕਾਂ ਨੂੰ ਨਵੀਂ ਸੇਧ ਵੀ ਦੇ ਸਕਦੇ ਆ। ਸੋ ਮੈਂ ਇਸ ਸ਼ੁਭ ਮੌਕੇ ਦੇ ਉੱਪਰ ਆਪਣੇ ਸਾਰੇ ਇਸ ਵੀਰਾਂ ਨੂੰ, ਭਰਾਵਾਂ ਨੂੰ ਬਹੁਤ-ਬਹੁਤ ਵਧਾਈ ਪੇਸ਼ ਕਰਦਾ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਦੀ ਜਿਹੜੀ ਮਿਹਨਤ ਆ ਉਹਨੂੰ ਫਲ ਲਾਵੇ ਅਤੇ ਸਾਡਾ ਕਪੂਰਥਲਾ ਜਿਹੜਾ ਅਖਬਾਰ ਛਪ ਰਿਹਾ ਇਸ ਨੂੰ ਹੋਰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਕਿਉਂਕਿ ਜਦੋਂ ਐਜ਼ ਏ ਪੱਤਰਕਾਰ ਆਪਾਂ ਜਾਂਦੇ ਹਾਂ ਕਿਤੇ, thank you sarpanch ਸਾਹਿਬ ਸਾਡੇ ਸੋਨੂ ਭਾਜੀ, ਥਾਪੜ ਸਾਹਿਬ, ਬਹੁਤ ਬਹੁਤ ਧੰਨਵਾਦ, ਲੇਟ ਹੋ ਗਏ ਪਰ। ਤੇ ਰਾਜੂ ਭਾਜੀ, ਸ਼ਿਵ ਭਾਜੀ, ਜਿਹੜੇ ਕਿਉਂਕਿ ਜੇ ਸਾਨੂੰ ਸਾਹਮਣੇ ਦਿਖਾਉਣ ਵਾਲੇ ਇਹੀ ਆ ਜੀ, ਜਿਹੜੇ ਕੈਮਰੇ ਪਿੱਛੇ ਜਿਹੜੇ ਸਾਡੇ ਨਾਲ ਮਤਲਬ ਕਿ ਸਾਨੂੰ ਦੱਸਦੇ ਆ ਕਿ ਇੱਦਾਂ ਤੁਸੀਂ ਕਵਰੇਜ ਕਰਨੀ ਆ ਜਾਂ ਕੁਛ ਵੀ। ਤੇ ਡੇਵਿਡ, ਆਪਣੇ ਸ਼ੰਕਰ ਭਾਜੀ, ਸ਼ੰਕਰ ਭਾਜੀ, ਸ਼ੰਕਰ ਭਾਜੀ ਆਏ, ਉਹਨੇ ਲੇਟ ਹੋਏ ਆ ਥੋੜ੍ਹੇ ਜਿਹੇ। ਤੇ ਸਾਰਿਆਂ ਦਾ ਧੰਨਵਾਦ ਜੀ ਬਹੁਤ ਜ਼ਿਆਦਾ।
ਤੇ ਸਪੋਰਟ ਹਮੇਸ਼ਾ ਤੁਸੀਂ ਕਰਨੀ ਹੈ ਵੀ ਭਾਜੀ, ਤੁਸੀਂ ਵੀ ਮੇਰੇ ਬੈਕਬੋਨ ਹੈ। ਬਿੱਟੂ ਭਾਜੀ, ਸੋਨੂ, ਸੰਦੀਪ ਭਾਜੀ, ਬਾਕੀ ਸਾਰੇ ਮੇਰੇ ਪੱਤਰਕਾਰ ਭਰਾ, ਸੋਨੂ ਭਾਜੀ, ਪਲੀਜ਼ ਦੋ।
ਰਕੇਸ਼ ਜੀ, ਜੋ ਬਲਦੀਪ ਜੀ ਦੇ ਪਰਿਵਾਰਕ ਮੈਂਬਰ ਨੇ, ਉਹ ਪਹੁੰਚੇ ਨੇ। ਮੇਰੇ ਵੱਡੇ ਭਰਾ ਦੇ ਹਮੇਸ਼ਾ ਮੇਰੀ ਪਿੱਠ ਤੇ ਜਿਹੜੇ ਖੜੇ ਰਹਿੰਦੇ ਨੇ, ਗੁਰਮੀਤ ਲਾਲ ਬਿੱਟੂ ਜੀ। ਪੱਤਰਕਾਰ ਭਾਈਚਾਰਾ ਤਕਰੀਬਨ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਸਾਰਾ ਇੱਥੇ ਪਹੁੰਚਿਆ ਵਾ। ਸੁਰਜੀਤ ਜੀ ਏਕਤਾ ਪਾਰਟੀ ਤੋਂ ਪਹੁੰਚੇ ਨੇ। ਸਾਰਾ ਪੱਤਰਕਾਰ ਭਾਈਚਾਰਾ, ਕਿਉਂਕਿ ਨਾਮ ਇੱਕ ਵਾਰੀ ਸਾਰਿਆਂ ਨੂੰ ਜ਼ਰੂਰ ਲੈਣਾ ਚਾਹੂੰਗਾ, ਸੌਰਵ ਮੜੀਆ ਜੀ, ਸਾਜਨ ਖੋਸਲਾ ਜੀ, ਰਜਿੰਦਰ ਜੀ, ਚੋਪੜਾ ਜੀ, ਸੁਧੀਰ ਜੀ, ਡੇਵਿਡ ਜੀ, ਇੰਦਰਜੀਤ ਜੀ, ਅਹ ਬਿੱਟੂ ਭਾਜੀ, ਤਕਰੀਬਨ ਸਾਰੇ ਜੇ ਸਾਡੇ ਸਾਹਿਲ ਗੁਪਤਾ ਜੀ ਉਹ ਉੱਥੇ ਪਹੁੰਚੇ, ਰਵੀ ਜੀ, ਸਾਰੇ ਜਿੰਨੇ ਦਰਜਾ ਬਦਰਜਾ ਪੱਤਰਕਾਰ ਆ, ਕਹਿਤਾ ਇੰਦਰਜੀਤ ਭਾਈ ਦਾ ਪਹਿਲੋਂ ਕਹਿਤਾ ਸਰ, ਸੋ ਸਾਰੇ ਪਹੁੰਚੇ ਆ ਬਲਦੀਪ ਮਹਿਰਾ ਜੀ ਦਾ ਹੌਸਲਾ ਵਧਾਉਣ ਲਈ, ਕਿਉਂਕਿ ਅੱਜ ਦੇ ਸਮੇਂ 'ਚ ਨਾ, ਕਿਉਂਕਿ ਬਲਦੀਪ ਜੀ ਕੋਈ ਬਹੁਤ ਵੱਡੇ ਘਰਾਣੇ ਤੋਂ ਤਾਲਮੇਲ ਨਹੀਂ ਰੱਖਦੇ, ਅੱਜ ਇਹਨਾਂ ਨੇ ਐਫਰਟ ਕੀਤੀ ਆ।
ਲਾਂਚਿੰਗ ਪ੍ਰੋਗਰਾਮ ਤੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਸਭ ਤੋਂ ਪਹਿਲਾਂ ਤਾਂ ਮੈਂ ਆਮ ਆਦਮੀ ਪਾਰਟੀ ਵੱਲੋਂ, ਮੈਂ ਸੰਦੀਪ ਕੁਮਾਰ, ਜ਼ਿਲ੍ਹਾ ਵਾਈਸ ਪ੍ਰਧਾਨ ਯੂਥ ਕਪੂਰਥਲਾ, ਆਪਣੇ ਭਰਾ ਬਲਦੀਪ ਨੂੰ, ਜੋ ਕਿ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਰਾਹੀਂ ਪੱਤਰਕਾਰਤਾ ਕਰਦੇ ਸੀਗੇ, ਹੁਣ ਉਹਨਾਂ ਨੇ ਪ੍ਰਿੰਟ ਮੀਡੀਆ ਵਿੱਚ ਕਦਮ ਰੱਖਿਆ ਹੈ ਤੇ ਪੰਜਾਬ ਗਲੋਬਲ ਟਾਈਮਸ ਜੋ ਕਿ ਅੱਜ ਲਾਂਚ ਹੋਈ ਹੈ, ਇਸ ਦੇ ਉੱਤੇ ਮੈਂ ਇਹਨਾਂ ਨੂੰ ਸਭ ਤੋਂ ਪਹਿਲਾਂ ਬਹੁਤ-ਬਹੁਤ ਵਧਾਈ ਦਿੰਦਾ, ਕਿਉਂਕਿ ਇਹ ਹਮੇਸ਼ਾ ਹੀ ਨਿਰਪੱਖ ਹੋ ਕੇ ਸੱਚ ਦੀ ਆਵਾਜ਼ ਨੂੰ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਰਾਹੀਂ ਲੋਕਾਂ ਵਿੱਚ ਲਿਆਂਦੇ ਸੀ, ਹੁਣ ਆਪਣੀ ਕਲਮ ਰਾਹੀਂ ਇਹਨਾਂ ਨੇ ਗਲੋ ਪੰਜਾਬ ਗਲੋਬਲ ਟਾਈਮਸ, ਜੋ ਕਿ ਪ੍ਰਿੰਟ ਮੀਡੀਆ ਕਪੂਰਥਲੇ ਦੀ ਅਖਬਾਰ ਲਾਂਚ ਹੋਈ ਆ, ਇਹਨਾਂ ਲਈ ਇਹਨਾਂ ਨੂੰ ਬਹੁਤ-ਬਹੁਤ ਵਧਾਈ ਆ। ਭਰਾ ਨੂੰ, ਭਰਾ ਹੱਕ ਸੱਚ ਦੀ ਕਲਮ ਅੱਗੇ ਵੀ ਇਸੇ ਤਰ੍ਹਾਂ ਲੋਕਾਂ ਦੀ ਆਵਾਜ਼ ਬੁਲੰਦ ਕਰਦਾ ਰਹੇ ਅਤੇ ਹਰ ਇੱਕ ਦੀ ਜੋ ਵੀ ਸਮੱਸਿਆਵਾਂ ਆ, ਉਹ ਪੰਜਾਬ ਲੈਵਲ ਤੇ, ਕਪੂਰਥਲਾ ਲੈਵਲ ਤੇ ਉਜਾਗਰ ਕਰੇ, ਤਾਂ ਜੋ ਲੋਕਾਂ ਨੂੰ ਨਿਆਂ ਮਿਲ ਸਕੇ। ਇਸ ਦੇ ਨਾਲ ਨਾਲ ਇਹਨਾਂ ਨੂੰ ਬਹੁਤ-ਬਹੁਤ ਵਧਾਈ।
ਜਿਹੜੀ ਲਾਂਚਿੰਗ ਪ੍ਰੋਗਰਾਮ 'ਚ ਕੀ ਕਹਿਣਾ ਚਾਹੋਗੇ? ਹਾਂਜੀ ਵੀਰ, ਖੜਕਾ ਕੇ ਬੋਲ ਜਰਾ, ਆਵਾਜ਼ ਤਾਂ ਨਿਕਲੇ ਤੇਰੀ।
ਅਖਬਾਰ ਪੰਜਾਬ ਗਲੋਬਲ ਟਾਈਮਸ ਦੀ ਜਿਹੜੀ ਲਾਂਚਿੰਗ ਹੋਈ, ਇਹਦੇ ਬਾਰੇ ਕੀ?
ਅੱਜ ਮੇਰਾ ਛੋਟਾ ਵੀਰ ਬਲਦੀਪ ਸਿੰਘ ਮਹਿਰਾ, ਇਹ ਐਕਚੁਅਲੀ ਆ ਕਿ ਇਦਾਂ ਦਾ ਚਿਹਰਾ ਵਾ, ਪੁਰਾਣਾ ਪੱਤਰਕਾਰ ਆ, ਮਗਰ ਕਲਮ ਨਾਲ ਤਾਂ ਚੱਲਦਾ ਰਿਹਾ ਪਰ ਰੂਬਰੂ ਲੋਕਾਂ 'ਚ ਬਹੁਤ ਘੱਟ ਹੋਇਆ। ਪਰ ਅੱਜ ਇਹ ਮੇਰਾ ਛੋਟਾ ਵੀਰ ਲੋਕਾਂ ਦੀ ਕਚਹਿਰੀ 'ਚ ਆਇਆ ਆਪਣੇ ਨੇਕ ਉਪਰਾਲੇ ਦੇ ਨਾਲ। ਪੰਜਾਬ ਗਲੋਬਲ ਟਾਈਮਸ ਨਾਂ ਦਾ ਇੱਕ ਆ ਦੇਖੋ ਅੱਜ ਇਹਦੀ ਓਪਨਿੰਗ ਕੀਤੀ ਹੈ ਮੇਰੇ ਭਰਾ ਨੇ। ਸਾਡੀ ਇਹੀ ਸੋਚ ਆ ਕਿ ਚੜ੍ਹਦੀ ਕਲਾ 'ਚ ਰਹੇ। ਮੈਂ ਰਾਣਾ ਗੁਰਜੀਤ ਸਿੰਘ ਜੀ ਵੱਲੋਂ, ਆਪਣੀ ਕਾਂਗਰਸ ਪਾਰਟੀ ਵੱਲੋਂ ਮੁਬਾਰਕਬਾਦ ਦਿੰਦਾ ਛੋਟੇ ਭਰਾ ਨੂੰ। ਸੱਚ ਦੀ ਆਵਾਜ਼ ਲਿਖੇ, ਸੱਚ ਤੇ ਰਵੇਗਾ ਤੇ ਕਪੂਰਥਲਾ ਹਰੇਕ ਨੂੰ ਪਿਆਰ ਕਰਦਾ। ਦੇਖੋ, ਇਹਦੇ ਪਿਆਰ ਸਦਕਾ ਹੀ ਅੱਜ ਆਮ ਆਦਮੀ ਪਾਰਟੀ, ਅਕਾਲੀ ਦਲ, ਪੱਤਰਕਾਰ ਭਾਈਚਾਰਾ ਸਾਰਾ ਹੀ, ਸਾਰੀਆਂ ਹੀ ਪਾਰਟੀਆਂ ਦੇ ਨੁਮਾਇੰਦੇ, ਅਹੁਦੇਦਾਰ ਇਸ ਛੋਟੇ ਵੀਰ ਨੂੰ ਵਧਾਈ ਦੇਣ ਆਏ ਆ। ਪਰਮਾਤਮਾ ਅੱਗੇ ਇਹੀ ਅਰਦਾਸ ਆ ਕਿ ਚੜ੍ਹਦੀ ਕਲਾ 'ਚ ਰਵੇ ਤੇ ਨੇਕ ਨੀਤੀ ਦੇ ਨਾਲ ਅਖਬਾਰ 'ਚ ਆਪਣੀ ਕਲਮ ਦੇ ਰਾਹੀਂ ਜਿਹੜੀਆਂ ਬੁਰਾਈਆਂ ਵਾ ਉਜਾਗਰ ਕਰੇ ਤੇ ਉਹਨਾਂ ਨੂੰ ਨੱਥ ਪਾਉਣ ਵਾਸਤੇ ਪ੍ਰਯਤਨਸ਼ੀਲ ਰਹੇ। ਬਹੁਤ ਬਹੁਤ ਧੰਨਵਾਦ।
ਗਿੱਲ, ਤਰੱਕੀਆਂ ਦੀ ਬੁਲੰਦੀਆਂ ਤੇ ਪ੍ਰਮਾਤਮਾ ਇਹਨਾਂ ਨੂੰ ਹੋਰ ਵੀ ਜ਼ਿਆਦੀਆਂ ਤਰੱਕੀਆਂ ਬਖਸ਼ੇ। ਅੱਜ ਦੇ ਦਿਨ ਦੀਆਂ ਮੇਰੇ ਵੱਲੋਂ, ਸਾਡੀ ਪਾਰਟੀ ਵੱਲੋਂ ਬਹੁਤ ਬਹੁਤ ਵਧਾਈਆਂ ਭਰਾ ਨੂੰ। ਅਸੀਂ ਆਸ ਕਰਦੇ ਹਾਂ ਕਿ ਪਰਮ ਪਿਤਾ ਪ੍ਰਮਾਤਮਾ ਜੀ ਇਨ ਦਿਨ ਦੁਗਣੀ ਰਾਤ ਚੌਗੁਣੀ ਮੇਰਾ ਵੀਰ ਤਰੱਕੀ ਕਰੇ। ਔਰ ਮੈਂ ਅੰਕਲ ਜੀ, ਸਾਡੇ ਇਹਨਾਂ ਦੇ ਫਾਦਰ ਸਾਹਿਬ, ਉਹਨਾਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਇਹ ਵੀਰ ਮੇਰੇ ਨੇ ਜਿੰਨੀ ਮਿਹਨਤ ਕੀਤੀ ਆ, ਪਰਮਾਤਮਾ ਕਰੇ ਇਸ ਮਿਹਨਤ ਨੂੰ ਹੋਰ ਚਾਰ ਚੰਨ ਲਾ ਲਾ ਕੇ ਇਹ ਪੰਜਾਬ ਵਿੱਚ ਨਹੀਂ, ਹਿੰਦੁਸਤਾਨ 'ਚ ਨਹੀਂ, ਪੂਰੇ ਵਰਲਡ ਦੇ ਵਿੱਚ ਇਹਨਾਂ ਦੀ ਜੋ ਨਿਊਜ਼ ਪੇਪਰ ਲਾਂਚ ਕੀਤਾ ਹੈ ਪੰਜਾਬ ਗਲੋਬਲ ਟਾਈਮ, ਜਿਨ੍ਹਾਂ ਦੇ ਮੇਨ ਸੰਚਾਲਕ ਮੇਰਾ ਵੀਰ ਬਲਜੀਤ ਜੀ। ਔਰ ਮੈਂ ਆਪਣੇ ਵੱਲੋਂ ਦੁਬਾਰਾ ਫਿਰ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। Thanks ਮੇਰੇ ਵੀਰ।
ਤੁਸੀਂ ਅੱਜ ਆਏ ਹੋ, ਜਿਹੜੀ ਆਪਣਾ ਪੰਜਾਬ ਗਲੋਬਲ ਟਾਈਮ ਨਿਊਜ਼ਪੇਪਰ ਲਾਂਚ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ, ਔਰ ਕਾਫੀ ਸਾਥੀ ਮੈਂ ਸਮਝਦਾ ਪੋਲੀਟੀਕਲ ਲੋਕ ਇੱਥੇ ਜਿਹੜੇ ਖਾਸ ਤੌਰ ਤੇ ਮੀਡੀਆ ਭਾਈਚਾਰਾ ਵੀ ਇੱਥੇ ਪੈਲਸ ਵਿੱਚ ਪਹੁੰਚੇ ਆ। ਔਰ ਅੱਜ ਜਿਹੜਾ ਮੈਂ ਸਮਝਦਾ ਕਿ ਮੇਰਾ ਛੋਟਾ ਭਰਾ ਬਲਦੀਪ ਵੀ ਵੈਸੇ ਤਾਂ ਕਾਫੀ ਸਮੇਂ ਤੋਂ ਮੈਂ ਸਮਝਦਾ ਵੀ ਸਮਾਜ ਦੀ ਸੇਵਾ ਕਰਦਾ ਪਿਆ, ਔਰ ਪ੍ਰੈਸ ਰਾਹੀਂ ਵੀ ਕਾਫੀ ਵਾਰ ਸਾਥੀ ਮੈਨੂੰ ਜਲੰਧਰ ਮਿਲਦਾ ਰਿਹਾ, ਕਾਫੀ ਵਾਰ ਗੱਲਾਂ ਹੁੰਦੀਆਂ ਰਹੀਆਂ। ਔਰ ਅੱਜ ਜਿਹੜਾ ਮੈਂ ਸਮਝਦਾ ਵੀ ਕਪੂਰਥਲੇ 'ਚ ਪਹਿਲਾ ਉਪਰਾਲਾ ਜਿਹੜਾ ਵੀ ਸਾਥੀ ਵੱਲੋਂ ਕੀਤਾ ਜਾ ਰਿਹਾ, ਔਰ ਖਾਸ ਤੌਰ ਤੇ ਮੈਂ ਸਮਝਦਾ ਵੀ ਪੰਜਾਬ ਗਲੋਬਲ ਅਖਬਾਰ ਟਾਈਮ ਜਿਹੜੀ ਤੇ ਇਹਨਾਂ ਸ਼ੁਰੂ ਕੀਤੀ ਪਈ ਆ, ਵੀ ਅਸੀਂ ਜਿੰਨੇ ਵੀ ਪੋਲੀਟੀਕਲ ਬੰਦੇ ਹੈਗੇ ਆ ਵੀ ਸਾਰੇ ਮੈਂ ਸਮਝਦਾ ਸਾਥੀ ਨੂੰ ਆਸ਼ੀਰਵਾਦ ਦੇਣ ਆਏ ਆ। ਔਰ ਖਾਸ ਤੌਰ ਤੇ ਮੀਡੀਆ ਭਾਈਚਾਰਾ ਜਿਹੜਾ ਉਹ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚਿਆ, ਕਿਉਂਕਿ ਕਿਸੇ ਬੰਦੇ ਦੀ ਛਵੀ ਸਾਫ਼ ਹੋਵੇ ਤਾਂ ਹੀ ਕਿਸੇ ਦੇ ਮਗਰ ਜਾਂਦਾ। ਵੀ ਮੈਂ ਸਮਝਦਾ ਕਪੂਰਥਲੇ ਦੀ ਪੂਰੀ ਮੀਡੀਆ ਜਿਹੜੀ ਹੈ ਵੀ ਉਹ ਸਾਥੀ ਨੂੰ ਆਸ਼ੀਰਵਾਦ ਦੇਣ ਆਏ ਆ। ਉਹ ਸਾਥੀ ਨੂੰ ਵੀ ਬੇਨਤੀ ਕਰਦੇ ਆ ਵੀ ਕਪੂਰਥਲੇ ਦੇ ਵਿੱਚ ਜਿੰਨੀਆਂ ਵੀ ਮੈਂ ਸਮਝਦਾ ਗਤੀਵਿਧੀਆਂ ਹੁੰਦੀਆਂ ਕਪੂਰਥਲੇ ਵਾਸਤੇ, ਵੀ ਸਾਥੀ ਜਿਹੜਾ ਮੈਂ ਸਮਝਦਾ ਪੂਰੀ ਮਿਹਨਤ ਕਰੂਗਾ। ਔਰ ਜਿੰਨੇ ਵੀ ਅਸੀਂ ਪੋਲੀਟੀਕਲ ਬੰਦੇ ਪਹੁੰਚੇ ਆ ਵੀ ਇਹ ਸਾਰੇ ਸਾਥੀ ਜਿਹੜੇ ਸਾਥੀ ਕੋਲੋਂ ਵੀ ਅਪੀਲ ਵੀ ਕਰਦੇ ਆ ਔਰ ਆਸ਼ੀਰਵਾਦ ਵੀ ਦਿੰਦੇ ਆ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਬਲਦੀਪ ਜੀ ਨੂੰ ਮੈਂ ਲੱਖ ਲੱਖ ਵਧਾਈ ਦਿੰਦਾ।
ਸਰ, ਅੱਜ ਦੇ ਅਖਬਾਰ ਬਾਰੇ।
ਹਾਂ, ਮੈਂ ਰਕੇਸ਼ ਕਸ਼ਯਪ, ਜਨਰਲ ਸੈਕਟਰੀ ਪੰਜਾਬ। ਸਭ ਤੋਂ ਪਹਿਲਾਂ ਤਾਂ ਅੱਜ ਮੈਂ ਕਸ਼ਯਪ ਪਰਿਵਾਰ ਵੱਲੋਂ ਸਰਦਾਰ ਬਲਜੀਤ ਸਿੰਘ ਮਹਿਰਾ ਅਤੇ ਉਹਨਾਂ ਦੇ ਪਿਤਾ ਜੀ ਬਹੁਤ ਬਹੁਤ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਜਿਹੜੀ ਲੋਕਾਂ ਦੀ ਬਾਂਹ ਫੜੀ ਹੈ। ਪੰਜਾਬ ਗਲੋਬਲ ਟਾਈਮਸ ਪੰਜਾਬ ਵੱਲੋਂ ਪੰਜਾਬ ਦੀ ਆਵਾਜ਼ ਚੱਕੀ ਉਹਨਾਂ ਨੇ, ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ। ਪਹਿਲਾਂ ਉਹਨਾਂ ਦੇ ਵੱਲੋਂ ਇਲੈਕਟ੍ਰੋਨਿਕ ਮੀਡੀਆ ਸੀਗਾ, ਹੁਣ ਪ੍ਰਿੰਟ ਮੀਡੀਆ ਦੇ ਮਾਧਿਅਮ ਤੋਂ ਉਹਨਾਂ ਨੇ ਆਵਾਜ਼ ਚੱਕੀ ਹੈ। ਬਸ ਅਸੀਂ ਤਾਂ ਇਹੀ ਇਹਨਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਪੰਜਾਬ ਦੀ ਆਵਾਜ਼ ਉਠਾਓ, ਗਰੀਬ ਲੋਕਾਂ ਦੀ ਆਵਾਜ਼ ਉਠਾਓ, ਲੋਕਾਂ ਦੇ ਹਿੱਤ ਦੀ ਗੱਲ ਕੰਮ ਕਰੋ ਤੇ ਤੁਸੀਂ ਬਹੁਤ ਉਚਾਈ ਨਾਲ ਜਾਓਗੇ, ਕਿਉਂਕਿ ਇੱਕ ਇਲੈਕਟ੍ਰੋਨਿਕ ਔਰ ਪ੍ਰਿੰਟ ਮੀਡੀਆ ਇੱਦਾਂ ਦਾ ਹੈਗਾ ਜਿਹੜਾ ਇੱਕ ਸਾਡਾ ਸਤੰਭ ਹੈ। ਸਾਡੇ ਅਗਰ ਕਿਸੇ ਅਗਰ ਚਾਰ ਸਤੰਭ ਦੇਖੇ ਜਾਣ, ਇੱਕ ਸਤੰਭ ਸਾਡਾ ਇਲੈਕਟ੍ਰੋਨਿਕ ਪ੍ਰਿੰਟ ਮੀਡੀਆ ਬਣਦਾ ਹੈ। ਜਿਸ ਤਰ੍ਹਾਂ ਰਮਾਇਣ ਦੇ ਰਚੇਤਾ ਭਗਵਾਨ ਵਾਲਮੀਕੀ ਜੀ ਨੇ ਕਲਮ ਦੇ ਮਾਧਿਅਮ ਤੋਂ ਅੱਜ ਉਸ ਰਮਾਇਣ ਨੂੰ ਸਮੁੱਚਾ ਭਾਰਤ ਨਹੀਂ, ਸਮੁੱਚਾ ਵਰਲਡ ਜਾਣਦਾ ਹੈ। ਬਾਬਾ ਰਾਓ ਬਾਬਾ ਰਾਓ ਭੀਮ ਰਾਓ ਅੰਬੇਡਕਰ ਸਾਹਿਬ ਨੇ ਸੰਵਿਧਾਨ ਲਿਖਿਆ ਤੇ ਸੰਵਿਧਾਨ ਦੇ ਮਾਧਿਅਮ ਤੋਂ ਹੀ ਸਾਰਾ ਦੇਸ਼ ਅੱਜ ਚੱਲ ਰਿਹਾ ਹੈ। ਇਸੇ ਤਰ੍ਹਾਂ ਤੁਹਾਡਾ ਜਿਹੜਾ ਪੰਜਾਬ ਗਲੋਬਲ ਹੈ, ਤੁਹਾਡੀ ਕਲਮ 'ਚ ਇੰਨੀ ਦਮ ਹੋਣਾ ਚਾਹੀਦਾ ਕਿ ਪੰਜਾਬ ਗਲੋਬਲ ਦੀ ਆਵਾਜ਼ ਸੁਣ ਕੇ ਹੀ ਲੋਕਾਂ ਦੇ ਕੰਮ ਹੋਣੇ ਚਾਹੀਦੇ ਨੇ। ਇਹਨਾਂ ਸ਼ਬਦਾਂ ਨਾਲ ਮੈਂ ਇੱਕ ਵਾਰ ਫੇਰ ਆਪਣੇ ਵੱਲੋਂ, ਆਪਣੇ ਸਮੁੱਚੇ ਸਮਾਜ ਵੱਲੋਂ, ਆਪਣੀ ਭਾਰਤੀ ਜਨਤਾ ਪਾਰਟੀ ਵੱਲੋਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਤੇ ਉਮੀਦ ਕਰਦਾ ਹਾਂ ਕਿ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕਰਨਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਰ, ਅੱਜ ਤੁਸੀਂ ਪੰਜਾਬ ਗਲੋਬਲ ਟਾਈਮਸ ਜਿਹੜੀ ਅਖਬਾਰ ਲਾਂਚ ਹੋਈ, ਉਹਦੇ ਬਾਰੇ ਕੀ?
ਮੈਂ ਗੁਰਦੀਪ ਸਿੰਘ ਮਹਿਰਾ ਨੂੰ ਪੰਜਾਬ ਗਲੋਬਲ ਅਖਬਾਰ ਕੱਢਣ ਤੇ ਬਹੁਤ ਬਹੁਤ ਵਧਾਈ ਦਿੰਦਾ, ਤਾਂ ਕਿ ਇਹ ਜਿਹੜੀ ਅਖਬਾਰ ਹੈ ਪੂਰੇ ਪੰਜਾਬ ਦੇ ਵਿੱਚ ਘਰ ਘਰ ਪਹੁੰਚੇਗੀ, ਤਾਂ ਕਿ ਸਮਾਜ ਨੂੰ ਸੇਧ ਦੇ ਸਕਣ। ਇਹ ਬਹੁਤ ਉੱਦਮ ਤੇ ਉਪਰਾਲੇ ਵਾਲਾ ਕੰਮ ਸ਼ੁਰੂ ਕੀਤਾ ਇਹਨਾਂ ਨੇ, ਜਿਹਦੇ ਨਾਲ ਸਮਾਜ ਨੂੰ ਸੇਧ ਮਿਲੇਗੀ, ਕਿਉਂਕਿ ਗਰੀਬ ਲੋਕਾਂ ਦੀਆਂ ਖਬਰਾਂ ਆਮ ਅਖਬਾਰਾਂ ਨਹੀਂ ਲਾਉਂਦੀਆਂ। ਜਦੋਂ ਇਹਨਾਂ ਦੇ ਅਖਬਾਰਾਂ 'ਚ ਖਬਰ ਲੱਗੇਗੀ ਤਾਂ ਉਹ ਚਮਕੇਗੀ ਔਰ ਪਤਾ ਲੱਗੇਗੀ ਕਿ ਅਖਬਾਰ ਚੱਲ ਪਊ। ਸੋ ਇਸ ਕਰਕੇ ਮੈਂ ਲੱਖ ਲੱਖ ਵਧਾਈ ਦਿੰਦਾ ਇਹਨਾਂ ਨੂੰ, ਇਹਨਾਂ ਦੇ ਪਿਤਾ ਜੀ ਨੂੰ ਵਧਾਈ ਦਿੰਦਾ। ਜੋ ਤੁਸੀਂ ਕੰਮ ਸ਼ੁਰੂ ਕੀਤਾ, ਬੀੜਾ ਚੱਕਿਆ, ਇਹ ਬਹੁਤ ਸ਼ਲਾਘਾਯੋਗ ਹੈ। ਇਸ ਕਰਕੇ ਮੈਂ ਇਹਨਾਂ ਸਾਰਿਆਂ ਨੂੰ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।